ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਤੁਹਾਡੇ ਅੱਗੇ ਇੱਕ ਰਿਕੁਐਸਟ ਹੈ ਤੁਸੀਂ ਸਾਡੀ ਇਸ ਵੀਡੀਓ ਨੂੰ ਲਾਈਕ ਕਰ ਦੇਵੋ ਕਿਉਂਕਿ ਜਦੋਂ ਤੁਸੀਂ ਵੀਡੀਓ ਨੂੰ ਲਾਈਕ ਕਰਦੇ ਹੋ ਤਦ ਹੀ YouTube ਅੱਗੇ ਹੋਰ ਲੋਕਾਂ ਨੂੰ ਸਾਡੀ ਵੀਡੀਓ ਦਿਖਾਉਂਦਾ ਹੈ ਇਸ ਲਈ ਸਾਡੇ ਲਈ ਤੁਹਾਡਾ ਇੱਕ ਇੱਕ ਲਾਈਕ ਬਹੁਤ ਜ਼ਰੂਰੀ ਹੈ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਕਰ ਦੇਵੋ ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਅੱਜ ਦਾ ਸਵਾਲ ਜਿਵੇਂ ਕਿ ਪੰਜਾਬ ਦੇ ਵਿੱਚ ਅਕਸਰ ਹੀ ਕਿਹਾ ਜਾਂਦਾ ਹੈ ਕਿ ਸਿੱਧੂ ਮੂਸੇਵਾਲੇ ਨੂੰ ਇਨਸਾਫ ਨਹੀਂ ਮਿਲਿਆ ਸਿੱਧੂ ਮੂਸੇਵਾਲਾ ਕਾਂਗਰਸ ਪਾਰਟੀ ਦੇ ਨਾਲ ਜੁੜਿਆ ਤੇ ਕਾਂਗਰਸ ਪਾਰਟੀ ਦੀ ਟਿਕਟ ਤੇ ਚੋਣ ਲੜਿਆ ਕੀ ਤੁਹਾਨੂੰ ਲੱਗਦਾ ਹੈ ਸਿੱਧੂ ਮੂਸੇਵਾਲੇ ਦੀ ਇਨਸਾਫ ਦੀ ਲੜਾਈ ਕਾਂਗਰਸ ਪਾਰਟੀ ਨੇ ਟੰਗ ਨਾਲ ਨਹੀਂ ਲੜੀ ਜੇਕਰ ਕਾਂਗਰਸ ਪਾਰਟੀ ਸੜਕਾਂ ਤੇ ਆ ਕੇ ਸਰਕਾਰਾਂ ਨੂੰ ਘੇਰਦੀ ਤਾਂ ਤੁਹਾਨੂੰ ਲੱਗਦਾ ਹੈ ਸਿੱਧੂ ਮੂਸੇਵਾਲੇ ਨੂੰ ਇਨਸਾਫ ਮਿਲਦਾ ਜਾਂ ਨਹੀਂ ਮਿਲਦਾ ਅਸੀਂ ਤਾਂ ਖਬਰਾਂ ਦੇ ਵਿੱਚ ਅਕਸਰ ਹੀ ਵੇਖਿਆ ਹੈ ਕਿ ਸਿੱਧੂ ਮੂਸੇਵਾਲੇ ਦਾ ਪਰਿਵਾਰ ਜਿਹੜਾ ਹੈਗਾ ਉਹ ਇਨਸਾਫ ਮੰਗਦਾ ਫਿਰਦਾ ਹੈ ਕਾਂਗਰਸ ਪਾਰਟੀ ਨੇ ਕੋਈ ਵੀ ਲੰਮਾ ਜੋੜਾ ਇਸ ਤੇ ਪ੍ਰੋਟੈਸਟ ਨਹੀਂ ਕੀਤਾ ਸ਼ੁਰੂ ਵਿੱਚ ਤਾਂ ਕਾਂਗਰਸ ਪਾਰਟੀ ਜ਼ਰੂਰ ਦੇਖੀ ਪਰ ਬਾਅਦ ਵਿੱਚ ਇੱਕਲਾ ਪਰਿਵਾਰ ਹੀ ਰਹਿ ਗਿਆ ਕੀ ਤੁਹਾਨੂੰ ਲੱਗਦਾ ਹੈ ਕਾਂਗਰਸ ਪਾਰਟੀ ਨੇ ਸਿੱਧੂ ਮੂਸੇਵਾਲੇ ਦੀ ਇਨਸਾਫ ਦੀ ਲੜਾਈ ਟੰਗੜਾ ਲੜੀ ਹੈ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਆ ਜੇ ਇਹ ਸਵਾਲ ਅਸੀਂ ਤੁਹਾਨੂੰ ਅੱਜ ਕਿਉਂ ਪੁੱਛ ਰਹੇ ਹਾਂ ਇਹ ਤੁਹਾਨੂੰ ਅੱਗੇ ਦੱਸਦੇ ਹਾਂ ਸੋ ਖੈਰ ਅੱਗੇ ਰੁਕ ਕਰ ਲੈਣੇ ਆ ਅੱਜ ਦੀ ਪਹਿਲੀ ਵੱਡੀ ਖਬਰ ਵੱਲ ਨੂੰ सीएम भगवंत मान ने आज पराली के मसले से राज्य के रेल बनाई की कुछ जानकारी है आओ तो आ। मैंने कहा जब आप बड़े प्राउड से कहते हो कि डेढ़ सौ लाख मीटर टन धान पंजाब से आ रहा है तो उसके साथ पराली भी आती है मैंने और आ, हमारा धुआं तो आता ही नहीं हाँ ये तो एनजीटी के जो जज साहबान थे जब रिटायरमेंट होती है उनके उन्होंने बोल दिया था कि पंजाब को तो बदनामी किया जाता है पंजाब से दिल्ली तक धुआं दस दिन में आने के लिए कम से कम नॉर्थ से साउथ कम से कम तीस किलोमीटर से ज़्यादा स्पीड से हवा चलनी चाहिए वो कभी नहीं चलती और दिल्ली धुआं आके दिल्ली में ठहर जाता है ना कर्नाट प्लेस में रहता है आगे नहीं जाता, आगे नहीं जाता आगरा वगैरह जाए इधर तो चला जाए नहीं वो दिल्ली उसको पता मैं दिल्ली पहुंच गया मेरा मेरा ठिकाना आ गया भाई क्या मजाक कर रहे हैं हरियाणा हमारे से पहले पड़ता है इधर राजस्थान है इधर यूपी है और दिल्ली का खुद का पोल्यूशन अभी हमने तो इस बार क्योंकि बारिशों की वजह से धान लेट कटाई शुरू हुई अभी हमने तो कटाई भी शुरू नहीं की थी दिल्ली का ए ट्यूवाई चार सौ से ऊपर हो गया था वो भी हमारा ही है जिन किसानों ने पंजाब में पंजाब सरकार ने उनके खिलाफ एक्शन वहां से नहीं आता नहीं हम दिल्ली के कहने पे केस थोड़ी करेंगे नहीं, नहीं। पंजाब नहीं जितनी देर कोई हल नहीं देंगे ना या तो हमें किसी और फसल पे उतनी एमएसपी दे दो या कम्पनसेशन उतनी दे दो कि आप धान मत बीजो चावल बहुत है इनके पास तो हम धान बीजना हम भी, हमारी कौन सा खुराक है 99 परसेंट चावल हम देश को देते हैं हमारी खुराक नहीं है पंजाबियों की चावल ठीक है ना तो लेकिन हमारा तो नीचे वाला पानी भी खत्म हो गया कल ये मैंने ये भी बोला है कि मैंने कहा जी आप ये बात सुन के हैरान हो जाएंगे आप लोग भी जितनी गहराई से पंजाब के लोग किसान नीचे से पानी निकालते हैं धान के समय और जितने हॉर्स पावर की मोटर से नीचे से पानी निकालते हैं धान के समय बिल्कुल उतनी गहराई और उतने हॉर्स पावर की मोटर से सऊदी अरब वाले तेल निकालते हैं उस लेवल तक चले गए हम ਉਸ ਲੈਵਲ ਤੱਕ ਹਮਾਰਾ ਪਾਣੀ ਚਲਾ ਗਿਆ। ਅਬ ਨੀਚੇ ਕਾ ਪਾਣੀ ਵੀ ਨਹੀਂ ਬਚਾ। ਉਪਰ ਵਾਲਾ ਆਪ ਲੋਗ ਕਹਤੇ ਹੋ ਇਸਕੋ ਦੋ ਦੋ ਉਸਕੋ ਦੋ ਦੋ ਬਰਸੇ ਖਤਮ ਹੋ ਗਿਆ। ਹਮਾਰਾ ਤੋ ਨਾਮ ਹੀ ਪਾਂਚ ਆਬ ਰਹਿ ਗਿਆ। ਇਹ ਕੱਲ ਬੋਲੀਏ ਮੈਨੇ। ਨਾਮ ਹੈ ਪਾਂਚ ਆਬ, ਪਾਂਚ ਪਾਣੀ। ਔਰ ਜਿਸ ਜਿਸਕੇ ਪਾਸ ਪਾਣੀ ਹੈ ਨਹੀਂ ਉਸ ਸਟੇਟ ਕਾ ਨਾਮ ਪਾਂਚ ਆਬ ਹੈ। ਪੱਤਰਕਾਰ ਰਣਜੀਤ ਗਿੱਲ ਦੇ ਨਾਲ ਕੁੱਟਮਰ ਹੋਈ ਤੇ ਉਸ ਤੋਂ ਬਾਅਦ ਪੱਤਰਕਾਰਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਪੱਤਰਕਾਰ ਰਤਨ ਢਾਲੀਵਾਲ ਇਸ ਮਸਲੇ ਤੇ ਖੁੱਲ ਕੇ ਬੋਲੇ ਕਿ ਕੁਝ ਜਾਣਕਾਰੀ ਹੈ। ਆਉ ਤੁਹਾਨੂੰ ਸੁਣਾਉਂਦੇ ਆ ਰਣਜੀਤ ਗਿੱਲ ਜਿਹੜੀ ਕਵਰੇ ਰਣਜੀਤ ਗਿੱਲ ਨੇ ਕੀਤੀ ਆ ਕੀ ਉਹ ਚੀਜ਼ ਦੀ ਐਲਾਨ ਜਾਂ ਉਹ ਚੀਜ਼ ਦੀ ਸਹਿਮਤੀ ਪੰਜਾਬ ਪੀਐਮ ਕੀ ਬਾਹਰਲਾ ਝੋਨਾ ਪੰਜਾਬ ਦੇ ਵਿੱਚ ਵਿਕਣਾ ਉਹ ਅਲਾਉਡ ਕਰਿਆ ਵਾ ਸਰਕਾਰ ਨੇ ਸਭ ਤੋਂ ਪਹਿਲੀ ਗੱਲ ਤਾਂ ਇਹ ਆ ਫਿਰ ਉਸ ਤੋਂ ਬਾਅਦ ਜਦੋਂ ਰਣਜੀਤ ਗਿੱਲ ਸਾਰੀ ਉਹ ਕਵਰੇਜ ਕਰਦਾਗਾ ਹਾਲਾਂਕਿ ਉਹ ਜਿਹੜੀ ਕਵਰੇਜ ਆ ਸਭ ਤੋਂ ਪਹਿਲਾਂ ਉਹ ਮੈਂ ਜਿਹੜੇ ਨੁਮਾਇੰਦੇ ਆ ਉਹਨਾਂ ਨੂੰ ਇਨਫੋਰਮ ਕਰਦਾਗਾ ਇਨਫੋਰਮ ਕਰਕੇ ਜਦੋਂ ਉਹਨਾਂ ਨੂੰ ਉੱਥੇ ਬੁਲਾਇਆ ਜਾਂਦਾਗਾ ਉਹਨਾਂ ਦੇ ਨਾਲ ਵੀ ਗਾਲੀ ਗਲੋਚ ਹੁੰਦਾ ਜਦੋਂ ਰਣਜੀਤ ਉਹਨਾਂ ਨੂੰ ਛਡਾਉਣ ਵੀ ਜਾਂਦਾ ਤੇ ਨਾਲ ਕਵਰੇਜ ਵੀ ਕਰਦਾਗਾ ਬਾਅਦ ਦੇ ਵਿੱਚ ਉਹ ਬੰਦਿਆਂ ਨੂੰ ਮੁਕਰਾ ਲਿਆ ਜਾਂਦਾਗਾ ਹੋਰ ਕੁਸ਼ ਫੇਰ ਉੱਥੇ ਬੋਲਿਆਂ ਦੇ ਵੀ ਤੇਰੀ ਅਸੀਂ ਪਾਗਾ ਜਿਹੜੀ ਉਹ ਗਲ ਚ ਪਾ ਕੇ ਤੈਨੂੰ ਅਸੀਂ ਪੰਜਾਬ ਦੇ ਚੀਫ ਮਿਨਿਸਟਰ ਨੂੰ ਇਹ ਪੁੱਛਣਾ ਚਾਹੁੰਦੇ ਆ ਵੀ ਇਹ ਕੋਈ ਗੁੰਡਾਗਰਦੀ ਆ ਜਾਂ ਇਹ ਅਫਗਾਨਿਸਤਾਨ ਆ ইরাਕ ਆ ਇਹ ਕਿਹੇ ਦੀ ਧਰਤੀ ਦਾ ਉੱਤੇ ਤੁਸੀਂ ਇਹ ਵਾਅਦਾ ਕੀਤਾ ਸੀ ਵੀ ਅਸੀਂ ਬਹੁਤ ਵੱਡਾ ਬਦਲਾਵ ਲੈ ਕੇ ਆਵਾਂਗੇ ਕਿ ਇਹ ਭਾਈ ਤੇਰਾ ਬਦਲਾਵ ਆ ਪਰ ਹਾਂ ਇਥੇ ਅਸੀਂ ਪੰਜਾਬ ਦੇ ਉਹ ਪੱਤਰਕਾਰਾਂ ਨੂੰ ਵਧਾਈ ਦੇਣਾ ਚਾਹੁੰਦੇ ਆ ਜਿਨ੍ਹਾਂ ਦੀ ਅੱਖਾਂ ਦੇ ਵਿੱਚ ਜਾਂ ਆਪਾਂ ਕਹਿ ਲਈਏ ਵੀ ਜਿਹੜੇ ਪੰਜਾਬ ਸਰਕਾਰ ਦੀਆਂ ਅੱਖਾਂ ਦੇ ਵਿੱਚ ਰੜਕਦੇ ਆ ਉਹ ਵਧਾਈ ਦੇ ਪਾਤਰ ਆ ਕਿਉਂਕਿ ਜਿਹੜਾ ਇੱਕ ਸਾਡਾ ਸਾਬਕਾ ਪੱਤਰਕਾਰ ਆ ਜਿਹੜਾ ਇਹ ਗੇਮ ਦਾ ਮਾਸਟਰਮਾਈਂਡ ਆ ਉਹਦਾ ਨਾਮ ਆ ਮਨੀਸ਼ ਸਸੋਧਿਆ ਜਦੋਂ ਉਹਨੇ ਕਿਹਾ ਸੀਗਾ ਵੀ ਸਾਮ-ਦਾਮ ਡੰਡ ਭੇਦ ਅਸੀਂ ਇਹ ਸਰਕਾਰ ਕਰਤਾ ਸਾਨੂੰ ਬਹੁਤ ਸ਼ਰਮ ਨਾਲ ਕਹਿਣਾ ਪੈ ਰਿਹਾ ਵੀ ਉਹ ਵੀ ਇੱਕ ਬੰਦਾ ਪੱਤਰਕਾਰ ਆ ਉਹਦੋਂ ਹੀ ਇਹ ਸਾਰੀ ਪਲੈਨਿੰਗ ਇਹ ਸਰਕਾਰ ਨੇ ਤਿਆਰ ਕਰ ਲਈ ਸੀ ਵੀ ਜਿਹੜੇ ਖਰੀਦੇ ਨਹੀਂ ਗਏ ਜਿਨ੍ਹਾਂ ਦਾ ਅਸੀਂ दाम ਨਹੀਂ ਲਾ ਸਕੇ ਉਹਨੂੰ ਅਸੀਂ ਕੁੱਟਾਂਗੇ ਮਾਰਾਂਗੇ ਬਦਨਾਮ ਕਰਾਂਗੇ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦੀ ਫੋਟੋਆਂ ਬਣਾ ਕੇ ਉਹਨਾਂ ਨੂੰ ਬਦਨਾਮ ਕੀਤਾ ਜਾਊਗਾ ਪਰ ਅਸੀਂ ਇਹ ਸੌਦੀਆਂ ਨੂੰ ਪੰਜਾਬ ਦੇ ਮੁੱਖ ਮੰਤਰੀ ਨੂੰ ਤੇ ਅਰਬ ਦਸਣਾ ਚਾਹੁੰਦੇ ਆ ਇਹ ਜਿੰਨਾਂ ਨੂੰ ਮਾਰੋਂਗੇ ਓਨੇ ਹੀ ਜ਼ਿਆਦਾ ਇੱਥੇ ਜੰਮਣਗੇ ਇਹ ਪੰਜਾਬ ਹੈ ਇਹ ਪੰਜਾਬ ਦੀ ਧਰਤੀ ਹੈ ਤੇ ਨਾਲ ਦੀ ਨਾਲ ਅਸੀਂ ਵਿਰੋਧੀ ਧਿਰਾਂ ਨੂੰ ਵੀ ਲਾਹਨਤ ਪਾਉਣਾ ਚਾਹੁੰਦੇ ਆ ਕਿ ਬਹੁਤ ਸਾਰਾ ਕੰਮ ਆ ਠੀਕ ਹੈ ਪੱਤਰਕਾਰ ਸਾਰਾ ਪਰਦਾ ਚੱਕ ਰਹੇ ਆ ਸਮਾਜ ਨੂੰ ਸੀਸਾ ਦਿਖਾ ਰਹੇ ਆ ਪਰ ਜਿਹੜੇ ਵਿਰੋਧੀ ਧਿਰਾਂ ਆ ਚੁੱਪਾ ਤੇ ਪੱਤਰਕਾਰਾਂ ਨੂੰ ਵੀ ਮੈਂ ਅਪੀਲ ਕਰਨੀ ਚਾਹਣਾਗਾ ਅੱਜ ਇੱਥੇ ਭਗਵੰਤ ਮਾਨ ਬੈਠਾਗਾ ਕੁਰਸੀ ਦੇ ਉੱਤੇ ਕੱਲੂ ਕਿਸੇ ਹੋਰ ਰਾਜੇ ਨੇ ਆ ਜਾਣਾਗਾ ਇਹਨਾਂ ਨੇ ਵੀ ਐਂ ਕਰਨੀਆਂ ਸਾਨੂੰ ਸੁਚੇਤ ਰਹਿਣਾ ਚਾਹੀਦਾ ਅਸੀਂ ਖਾਲੜਿਆਂ ਦੇ ਵਾਰਸਾਂ ਤੇ ਅਸੀਂ ਖਾਲੜਾ ਜਿਹਦੇ ਰਾਹ ਤੇ ਹੀ ਚੱਲਣਾਗਾ ਅਸੀਂ ਕਿਸੇ ਭਗਵੰਤ ਮਾਨ ਤੋਂ ਕਿਸੇ ਸੁਖਬੀਰ ਬਾਦਲ ਤੋਂ ਕਿਸੇ ਚਰਨਜੀਤ ਚੰਨੀ ਤੋਂ ਕਿਸੇ ਸੁਨੀਲ ਜਾਖੜ ਤੋਂ ਅਸੀਂ ਕਿਸੇ ਤੋਂ ਨਹੀਂ ਡਰਦੇ ਜਿਹੜੀ ਸੱਚੀ ਗੱਲ ਆ ਅਸੀਂ ਉਹੀ ਕਰਾਂਗੇ ਤੇ ਨਾਲ ਦੀ ਨਾਲ ਜਿਹੜਾ ਇਹ ਪੰਜਾਬ ਆ ਇਹਨਾਂ ਨੇ ਇਹ ਦਿੱਲੀ ਨੂੰ ਫੜਾਤਾ ਤੇ ਉਹ ਇਹ ਆ ਵੀ ਅਸੀਂ ਥੋੜੀ ਪੰਜਾਬ ਦਿੱਲੀ ਨੂੰ ਵੜਾਦਾ ਪੜਾ ਪਹਿਲਾਂ ਵਾਲਿਆਂ ਨੇ ਵੀ ਕੋਈ ਪੰਜਾਬ ਪੰਜਾਬ ਨੂੰ ਨਹੀਂ ਦਿੱਤਾ ਵਾ ਸੀ ਪਹਿਲਾਂ ਵਾਲਿਆਂ ਨੇ ਵੀ ਪੰਜਾਬ ਆ ਜਿਹੜਾ ਉਹ ਦਿੱਲੀ ਨੂੰ ਹੀ ਫੜਾਇਆ ਵਾ ਸੀ ਚਾਹੇ ਉਹ ਕਾਲੀ ਦਲ ਬੀਜੇਪੀ ਸੀ ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਸੀ ਸਭ ਨੂੰ ਪਤਾਗਾ ਪਰ ਕਿਉ ਪੱਤਰਕਾਰੀ ਦੇ ਉੱਤੇ ਹਮਲੇ ਹੋ ਰਹੇ ਆ ਇਹਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਆ ਤੁਸੀਂ ਅੱਜ ਦਾ ਸਵੇਰ ਦਾ ਵਾਕਿਆ ਦੇਖੋ ਪ੍ਰੋਗਰਾਮ ਰੱਖਿਆ ਗੁਰੂ ਘਰ ਉੱਥੇ ਪਾਰਕ ਦੇ ਵਿੱਚ ਸਵੇਰੇ ਆ ਕੇ ਪੁਲਿਸ ਵਾਲਿਆਂ ਨੇ ਪਾਣੀ ਛੱਡਿਆ ਫੇਰ ਗੱਲਾਂ ਚਲੰਨਾ ਵੀ ਇੱਥੇ ਨੰਗੇ ਸਰਾ ਕੇ ਦੀ ਵੀਡੀਓ ਪਾਤੀ ਇੱਥੇ ਜੀ ਐਂ ਕਰਤਾ ਸੋ ਇਹ ਜਿਹੜੀਆਂ ਸਾਰੀਆਂ ਗੱਲਾਂ ਆਂ ਏਹ ਅਸੀਂ ਇਹਨਾਂ ਦੀ ਨਿਖੇਧੀ ਕਰਦੇ ਨੇ ਪੱਤਰਕਾਰਾਂ ਨੂੰ ਵੀ ਅਪੀਲ ਆ ਹੱਥ ਬੰਨ ਕੇ ਵੀ ਇਕੱਠੇ ਹੋ ਕੇ ਚੱਲੋ ਠੀਕ ਐ ਸਭ ਦਾ ਵਿਖੋ ਵਖ ਕੋਈ ਲਾਇਣਾ ਕੋਈ ਹੋਰ ਸਾਹਬ ਨਾਲ ਹੋਊਗਾ ਬਹੁਤ ਮਤਪੇ ਦਾ ਪਰ ਜਦੋਂ ਕਿਸੇ ਦੇ ਉੱਤੇ ਵੀ ਇਹ ਜੀ ਗੱਲ ਹੁੰਦੀ ਆ ਚਾਹੇ ਉਹ ਸਰਕਾਰ ਕਰੇ ਕੋਈ ਵਰਜੀ ਕਰੇ ਤਾਂ ਸਾਨੂੰ ਇਕੱਠੇ ਹੋ ਜਾਣਾ ਚਾਹੀਦਾ ਤੇ ਸਾਰਿਆਂ ਨੂੰ ਇੱਕ ਵਾਰ ਫੇਰ ਵਧਾਈ ਆ ਵੀ ਆਪਾਂ ਉਹਨਾਂ ਚੋਂ ਆ ਜਿਹੜੇ ਸਰਕਾਰ ਦੀਆਂ ਅੱਖਾਂ 'ਚ ਰੜ ਕਰਿਆ ਕਿਉਂਕਿ ਆਪਣਾ ਧਾਮ ਨਹੀਂ ਲੱਗ ਸਕਿਆ ਆਪਾਂ ਖਰੀਦੇ ਨਹੀਂ ਗਏ ਆਪਾਂ ਝੁਕਦੇ ਚਾਹੇ ਉਹ ਪਰਚੇ ਕਰਨ ਮਨਿੰਦਰਾ ਇੱਥੇ ਨਵਰੀਤ ਬੈਠਾ ਹੈਗਾ ਹੋਰ ਬਾਕੀ ਸਾਰੇ ਬੈਠੇ ਆ ਜਿੰਨੇ ਬੰਦੇ ਬੈਠਿਆ ਸਾਰੇ ਜਿਹੜੇ ਲੜਾਈ ਲੜ ਰਹੇ ਆ ਉਹ ਇਦਾਂ ਹੀ ਅਸੀਂ ਲੜਾਈ ਲੜਦੇ ਰਹਿਣਾਗਾ ਸੋ ਇੰਨੇ ਸ਼ਬਦਾਂ ਦੇ ਵਿੱਚ ਜੋ ਕੋਈ ਵੱਧ ਘੱਟ ਕੇ ਆ ਗਿਆ ਹੋਵੇ ਮੈਂ ਮਾਫੀ ਚਾਹਣਾਗਾ ਅੱਗੇ ਖਬਰ ਕਾਂਗਰਸ ਦੇ ਸੀਨੀਅਰ ਲੀਡਰ ਸੁਖਪਾਲ ਸਿੰਘ ਖਹਿਰਾ ਦੇ ਨਾਲ ਜੁੜੀ ਹੈ ਸੁਖਪਾਲ ਸਿੰਘ ਖਹਿਰਾ ਅੱਜ ਗੈਂਗਸਟਰਾਂ ਤੇ ਅਕਾਲੀ ਦਲ ਤੇ ਤੇ ਆਮ ਆਦਮੀ ਪਾਰਟੀ ਤਿੰਨਾਂ ਤੇ ਬੋਲੇ ਨੇ ਗੱਲਬਾਤ ਪੂਰੀ ਸੁਣਨ ਵਾਲੀ ਹੈ ਧਿਆਨ ਨਾਲ ਸੁਣੋ ਦੋਸਤੋ ਅੱਜ ਕੱਲ ਪੰਜਾਬ ਦੇ ਵਿੱਚ ਗੈਂਗਸਟਰਵਾਦ ਦਾ ਬੜਾ ਸ਼ੋਰ ਮਚਿਆ ਹੋਇਆ ਹਰ ਇੱਕ ਆਪਣੀਆਂ ਰੋਟੀਆਂ ਸੇਕ ਰਿਹਾ ਵਾ ਆਮ ਆਦਮੀ ਪਾਰਟੀ ਦਾ ਇਸ ਗੈਂਗਸਟਰਵਾਦ ਨੂੰ ਇਹੀ ਕਹੀ ਜਾਂਦੇ ਮਗਰਲੀ ਪਾਰਟੀਆਂ ਦੀ ਦੇਣ ਆ ਔਰ ਅੱਜ ਤੋਂ 2 ਦਿਨ ਪਹਿਲਾਂ 4-5 ਲੀਡਰ ਆਮ ਆਦਮੀ ਬੋਕਰ ਪਾਰਟੀ ਦੇ ਬਹਿ ਕੇ ਜੋ ਗਾਲਾਂ ਕੱਢੀਆਂ ਸੁਖਵੀਰ ਬਾਦਲ ਨੂੰ ਅਖੇ ਉਹਨਾਂ ਨੇ ਗੈਂਗਸਟਰਵਾਦ ਪੈਦਾ ਕਰਤਾ ਉਹਨਾਂ ਨੇ ਕੈਂਡੀਡੇਟ ਲੈਣ ਦਾ ਕਿਉਂਕਿ ਉਹਨਾਂ ਨੂੰ ਐਂ ਲੱਗ ਰਿਹਾ ਕਿ ਸ਼ਾਇਦ ਪੋਲਿਟਿਕਲ ਚੈਲੰਜ ਕਿਤੇ ਸ਼੍ਰੋਮਣੀ ਅਕਾਲੀ ਦਲ ਤਾਂ ਨਹੀਂ ਉੱਪਰ ਕੇ ਆ ਰਿਹਾ ਪੰਜਾਬ ਦੇ ਵਿੱਚ ਕਿਸੇ ਤਰੀਕੇ ਨਾਲ ਉਹਨਾਂ ਨੂੰ ਦਬਾਓ ਡਰਾਓ ਐਫ ਆਈ ਆਰ ਦਰਜ ਕਰਤੀ ਤਰਨ ਤਾਰਨ ਦੀ ਜਿਮਨੀ ਚੋਣ ਤੋਂ ਬਾਅਦ ਕੋਈ 60 70 ਬੰਦਿਆਂ ਦੇ ਖਿਲਾਫ 25 30 ਬੰਦੇ ਚੱਕ ਲਏ ਬਾਕੀ ਅਣਪਛਾਤੇ ਚੱਕ ਕਰਾਰ ਦੇ ਦਿੱਤੇ ਕਿ ਜੇ ਲੋੜ ਪਈ ਇਹਨਾਂ ਨੂੰ ਚੱਕ ਕੇ ਅੰਦਰ ਦੇਾਂਗੇ دہشت ਪੈਦਾ ਕਰਾਂਗੇ ਜਿਹੜੀ ਕੈਂਡੀਡੇਟ ਦੀ ਲੜਕੀ ਸੀ ਕੰਚਨਪ੍ਰੀਤ ਉਹਨੂੰ ਅਰੈਸਟ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਚਲੋ ਇਹਨਾਂ ਦੇ ਹੱਥ ਲੱਗੇ ਉਹ ਨਿਕਲ ਗਈ ਇੱਕ ਐਸਐਸਪੀ ਇੱਕ ਅਚਾਹ ਅਫਸਰ ਆਈਪੀਐਸ ਮਨਿੰਦਰ ਸਿੰਘ ਉਸ ਨੂੰ ਸਿਰਫ ਇਸ ਲਈ ਸਸਪੈਂਡ ਕੀਤਾ ਕਿ ਤੂੰ ਕੰਚਨਪ੍ਰੀਤ ਨੂੰ ਕਿਉਂ ਨਹੀਂ ਅਰੈਸਟ ਕੀਤਾ ਅੰਮ੍ਰਿਤਸਰ ਸ਼ਾਦਮਜੀਠੇ ਜ਼ਿਲ੍ਹੇ ਦਾ ਐਸਐਸਪੀ ਸੀਗਾ ਉਹਨੂੰ ਨਾਮ ਦਿੱਤਾ ਕਿ ਗੈਂਗਸਟਰਸ ਨੂੰ ਕੰਟਰੋਲ ਕਰਨ ਵਿੱਚ ਫੇਲ ਹੋਇਆ ਐਸਐਸਪੀ ਇਸ ਕਰਕੇ ਅਸੀਂ ਉਹਨੂੰ ਸਸਪੈਂਡ ਕਰ ਦਿੱਤੇ ਜੇ ਤੇ ਜਿਹੜੀਆਂ ਪਰਸੋਂ ਗੋਲੀਆਂ ਚੱਲੀਆਂ ਬੰਗੇ ਦਿਨ ਦਿਹਾੜੇ ਕਿ ਉੱਥੋਂ ਦੇ ਐਸਐਸਪੀ ਨੂੰ ਜਾਂ ਜਿਹੜੇ ਕੰਸਰਨਡ ਅਫਸਰ ਸੀ ਕਿਸੇ ਨੂੰ ਸਸਪੈਂਡ ਕੀਤਾ ਨਹੀਂ ਕੀਤਾ ਕਿਉਂਕਿ ਆਮ ਆਦਮੀ ਪਾਰਟੀ ਦਾ ਨਜ਼ਰੀਆ ਜਾਂ ਮਨਸ਼ਾ ਗੈਂਗਸਟਰ ਵਰਦ ਨੂੰ ਕੰਟਰੋਲ ਕਰਾਂਦਾ ਨਹੀਂ ਉਹ ਤਾਂ ਹੈਗਾ ਕਿ ਆਪਣੇ ਨੂੰ ਦੂਜਿਆਂ ਨੂੰ ਕਿਵੇਂ ਭੰਡਣਾ ਆਪਾਂ ਤੇ ਕਿਵੇਂ ਕਰਨਾ ਇਹਨਾਂ ਨੂੰ ਗਲਤ ਮਲਤ ਕਰਾਰ ਦੇ ਕੇ ਤੇ ਆਪਣੇ ਗਲੋਂ ਰਿਸਪਾਂਸਿਬਿਲਟੀ ਲਾ ਦੇਣ ਔਰ ਕੱਲਾ ਬੰਗਾ ਇੱਕ ਆਈਸੋਲੇਟਿਡ ਇਨਸੀਡੈਂਟ ਨਹੀਂਗਾ ਕੋਈ ਦਿਨ ਪੰਜਾਬ ਚ ਨਹੀਂ ਜਾਂਦਾ ਜਿੱਦਣ ਫਰੋਤੀਆਂ ਨਹੀਂ ਮੰਗੀਆਂ ਜਾਂਦੀਆਂ ਦਿਨ ਦਿਹਾੜੇ ਕਤਲੋਗਾਰੀ ਨਹੀਂ ਕੀਤੀ ਜਾਂਦੀ ਗੋਲੀਆਂ ਨਹੀਂ ਚੱਲਦੀਆਂ ਅਨੇਕਾਂ ਸੀਸੀਟੀਵੀ ਦੀਆਂ ਫੁਟੇਜ ਸਾਰੇ ਪੰਜਾਬ ਦੇ ਤੁਸੀਂ ਲੋਕਾਂ ਨੇ ਦੇਖ ਲਿਆ ਕੁਛ ਨਹੀਂ ਹੋਇਆ ਆ ਦੋਕ ਦਿਨ ਪਹਿਲਾਂ ਸਾਡੇ ਜਿਹੜੇ ਡਿਪਟੀ ਚੀਫ ਮਿਨਿਸਟਰ ਰਹੇ ਨੇ ਸੁਖਜਿੰਦਰ ਸਿੰਘ ਰੰਦਾਵਾ ਉਹਨਾਂ ਨੂੰ ਗੈਂਗਸਟਰਸ ਦੀ ਥ੍ਰੀਟਾਈ ਛੜਿਆ ਸਰਦਾਰ ਬਲਕੌਰ ਸਿੰਘ ਮੂਸੇਵਾਲੇ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੂੰ ਛੜਿਆਮ ਥ੍ਰੀਟਾਈ ਆ ਕੀ ਪੰਜਾਬ ਸਰਕਾਰ ਇਹਨਾਂ ਥ੍ਰੀਟਸ ਨੂੰ ਰੋਕ ਪਾਈ ਆ ਔਰ ਕੱਲੇ ਇਹਨਾਂ ਨੂੰ ਨਹੀਂ ਆਰੀ ਜਿਹੜਾ ਵੀ ਮਾੜਾ ਮੋਟਾ ਖਾਂਦਾ ਪੀਂਦਾ ਬੰਦਾ ਉਸ ਨੂੰ ਪੰਜਾਬ ਦੇ ਵਿੱਚ ਪਤਾ ਨਹੀਂ ਕਿੰਨੇ ਲੋਕਾਂ ਨੇ ਚੁੱਪਚੀ ਪੀਤੇ ਜਿਹੜੀਆਂ ਇਹ ਫਰੋਤੀਆਂ ਦਿੱਤੀਆਂ ਕਿੰਨੇ ਲੋਕਾਂ ਨੇ ਕਿੰਨੀ ਕਰਾਸ਼ੀ ਅਦਾ ਕਰ ਦਿੱਤੀ ਕਿਸੇ ਨੂੰ ਕੁਝ ਪਤਾ ਨਹੀਂਗਾ ਔਰ ਸਿੱਧੂ ਮੂਸੇਵਾਲੇ ਦੇ ਮੈਂ ਖਾਸ ਤੌਰ ਤੇ ਕਹਿਣਾ ਚਾਹੁੰਦਾ ਕਿ ਭਗਵੰਤ ਮਾਨ ਪਹਿਲਾ ਇਹ ਸਾਬਤ ਕਰੇ ਐਜ਼ ਅ ਹੋਮ ਮਿਨਿਸਟਰ ਕਿ ਉਹਦੇ ਪਰਿਵਾਰ ਨੂੰ ਜਸਟਿਸ ਦਿੱਤਾ ਤੁਸੀਂ ਉਹ ਤਾਂ ਰੋ ਰੋ ਕੇ ਔਰ ਗੁਹਾਰ ਲਗਾ ਰਹੇ ਨੇ ਕਿ ਜਿਹੜਾ ਤੁਸੀਂ ਸਾਡੀ ਸਿਕਿਉਰਿਟੀ ਸਿੱਧੂ ਮੂਸੇਵਾਲੇ ਦੀ ਜਿਹੜੀ ਲੀਕੇਜ ਕੀਤੀ ਫੇਸਬੁੱਕ ਤੇ ਬਲਤੇਜ ਪੰਨੂ ਸਮੇਤ ਤੁਹਾਡੀ ਪਾਰਟੀ ਦੇ ਹੋਰ ਆਗੂਆਂ ਨੇ ਮੇਰਾ ਮੁੰਡਾ ਇਸ ਕਰਕੇ ਮਾਰੇਗਾ ਕਦੀ ਕਿਸੇ ਨੇ ਉਹਦੀ ਰਿਕਾਰਡ ਕਰਕੇ ਸਟੇਟਮੈਂਟ ਐਫ ਆਈ ਆਰ ਦਰਜ ਕੀਤੀ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਖਿਲਾਫ ਨਹੀਂ ਕੀਤੀ ਇਸ ਲਈ ਮੇਰਾ ਮੰਨਣਾ ਵਾ ਕਿ ਅਸਲ ਕਹਾਣੀ ਇਹ ਆ ਕਿ ਜਿਹੜਾ ਗੈਂਗਸਟਰਵਾਦ ਉਹ ਤਾਂ ਵੀ ਵਧ ਰਿਹਾ ਪੰਜਾਬ 'ਚ ਕਿਉਂਕਿ ਪੁਲਿਸ ਤੋਂ ਦੁਰਉਪਯੋਗ ਕੀਤਾ ਜਾ ਰਿਹਾ ਜਿਹੜੀ ਅਸਲ ਪੁਲਿਸ ਦੀ ਡਿਊਟੀ ਆ ਉਹ ਆਪ ਹੋ ਲਾਅ ਐਂਡ ਆਰਡਰ ਇਨ ਪੰਜਾਬ ਉਹਦੇ ਲਈ ਤਾਂ ਵਰਤਿਆ ਨਹੀਂ ਜਾ ਰਿਹਾ ਇਹ ਤਾਂ ਜਦੋਂ ਕਿਤੇ ਮੰਤਰੀ ਸੰਤਰੀ ਮੁੱਖ ਮੰਤਰੀ ਨਿਕਲਦਾ ਹਜ਼ਾਰ-ਹਜ਼ਾਰ ਗਨਮੈਨ ਲੈ ਕੇ ਫਿਰਦੇ ਨੇ 100 ਸੈਂਕੜੇ ਦੀਆਂ ਗੱਡੀਆਂ ਲੈ ਕੇ ਫਿਰਦੇ ਉਸ ਦਿਨ ਤਾਂ ਸਾਲੇ ਸਾਰੇ ਜ਼ਿਲ੍ਹੇ ਦਾ ਧਿਆਨ ਜਿਹੜਾ ਮੁੱਖ ਮੰਤਰੀ ਤੇ ਮੰਤਰੀਆਂ ਤੇ ਹੋ ਜਾਂਦਾ ਕੱਲੇ ਉੱਥੇ ਨਹੀਂ ਉੱਤੇ ਥੱਲੇ ਪੱਧਰ ਤੱਕ ਜਿਹੜੇ ਇਹਨਾਂ ਦੇ ਕੋਈ ਹਲਕਾਏ ਹੋ ਇਨਚਾਰਜ ਲਾਏ ਨੇ ਕੋਈ ਛੋਟੇ-ਮੋਟ ਤਿੰਨ ਚਾਰ ਚਾਰ ਗੱਡੀਆਂ ਪੁਲਿਸ ਦੀਆਂ ਤਾਂ ਉਹਲੇ ਹੀ ਫਿਰਦੇ ਨੇ ਤੇ ਫੇ ਪੰਜਾਬ ਦਾ ਲਾਅ ਐਂਡ ਆਰਡਰ ਕਿਵੇਂ ਕੰਟਰੋਲ ਹੋਵੇਗਾ ਇਹੀ ਪੁਲਿਸ ਨੇ ਕੰਟਰੋਲ ਕਰਨਾ ਇਹੀ ਥਾਣਿਆਂ ਵਿੱਚ ਨਫਰੀ ਕੱਢ ਕੇ ਤੁਸੀਂ ਆਪਣੇ ਲਈ ਵਰਤੋਂਗੇ ਤੇ ਫੇ ਲਾਅ ਐਂਡ ਆਰਡਰ ਲੋਕਾਂ ਦੀ ਹਿਫਾਜ਼ਤ ਕੀ ਹੋ ਕਿਵੇਂ ਹੋਵੇਗਾ ਪਤਾ ਨਹੀਂ ਕਿੰਨੀਆਂ ਚੋਰੀਆਂ ਹੋਈਆਂ ਮੇਰੇ ਆਪਣੇ ਹਲਕੇ ਦੇ ਵਿੱਚ ਨਿਤ ਦਿਨ ਬੜੀਆਂ ਵੱਡੀਆਂ ਵੱਡੀਆਂ ਚੋਰੀਆਂ ਹੋਈਆਂ ਲੇਕਿਨ ਪੁਲਿਸ ਕੁਝ ਕਰ ਨਹੀਂ ਸਕਦੀ ਕਿਉਂਕਿ ਪੁਲਿਸ ਦਾ ਉਪਯੋਗ ਤਾਂ ਦੂਜੇ ਪਾਸੇ ਕੀਤਾ ਜਾ ਰਿਹਾ ਔਰ ਦੂਸਰਾ ਪੰਜਾਬ ਦੀ ਪੁਲਿਸ ਦਾ ਸਿਆਸੀ ਕਰਨ ਇੰਨਾ ਬਹੁਤ ਇੰਨੇ ਵੱਡੇ ਪੱਦਰ ਤੇ ਕਰਤਾ ਇਹਨਾਂ ਨੇ ਕਿ ਉਹਦਾ ਉਹਦਾ ਦੁਰਉਪਯੋਗ ਕਰਕੇ ਆਪਣੇ ਵਿਰੋਧੀਆਂ ਨੂੰ ਠੋਕਿਆ ਜਾ ਰਿਹਾ ਪਰਚੇ ਦੇ ਰਹੋ ਚੱਕ ਲੋ ਢਾ ਲੋ ਜਿਹੜਾ ਲੱਭਦਾ ਜਿਹੜਾ ਬੋਲਦਾ ਫੇਸਬੁੱਕ ਤੇ ਕੋਈ ਐਕਟਿਵਿਸਟ ਬੋਲਦੇ ਨੇ ਕੁ ਟਵਿੱਟਰ ਤੇ ਬੈਠੇ ਨੇ ਉਹਨਾਂ ਦੇ ਪਰਚੇ ਦਰਜ ਕਰ ਦਿਓ ਉਹਨਾਂ ਨੂੰ ਚੱਕ ਲੋ ਉਹਨਾਂ ਤੇ ਐਫ ਆਈ ਆਰ ਕਰ ਦਿਓ ਥਿਸ ਇਸ ਨਾਟ ਦ ਵਰਕ ਆਫ ਪੁਲਿਸ ਜਦੋਂ ਤੁਸੀਂ ਪੁਲਿਸ ਤੋਂ ਗਲਤ ਕੰਮ ਲਵੋਗੇ ਉਹਦੀਆਂ ਪ੍ਰਾਇਰੀਟੀਆਂ ਹੀ ਨੀ ਫਿਕਸ ਕਰੋਗੇ ਤੁਸੀਂ ਆਪਣੇ ਐਸ ਐਸ ਪੀਜ਼ ਨੂੰ ਤੇ ਪੁਲਿਸ ਆਫਸਰਜ਼ ਦੇ ਹੱਥ ਬੰਨ ਕੇ ਰੱਖੋਗੇ RSS ਆਗੂ ਦੇ ਮੁੰਡੇ ਨਵੀਨ अरोड़ा ਦੇ ਕਤਲ ਮਾਮਲੇ ਦੇ ਵਿੱਚ ਪੁਲਿਸ ਨੇ ਕਰ ਦਿੱਤੇ ਸਾਰੇ ਖੁਲਾਸੇ ਲਗਭਗ ਪੁਲਿਸ ਨੇ ਸਾਰੀ ਜਾਣਕਾਰੀ ਦੇ ਦਿੱਤੀ ਹੈ ਜਿਹੜਾ ਸੋਸ਼ਲ ਮੀਡੀਆ ਤੇ ਬੈਠੇ ਪੱਤਰਕਾਰਾਂ ਵੱਲੋਂ ਖਾਲਿਸਤਾਨ ਦਾ ਐਂਗਲ ਦੱਸਿਆ ਜਾ ਰਿਹਾ ਸੀ ਵਿਦੇਸ਼ਾਂ ਤੋਂ ਫੰਡਿੰਗ ਇਹ ਉਹ ਸਾਰੀਆਂ ਗੱਲਾਂ ਤੇ ਪਾਣੀ ਫਿਰ ਗਿਆ ਹੈ ਕਿਉਂਕਿ ਪੁਲਿਸ ਨੇ ਕੁਝ ਹੋਰ ਜਾਣਕਾਰੀ ਦਿੱਤੀ ਹੈ ਕਿ ਕੁਝ ਜਾਣਕਾਰੀ ਹੈ ਆਓ ਤੁਹਾਨੂੰ ਸੁਣਾਉਨੇ ਆ ਦੇ ਵਿੱਚ ਨਵੀਨ अरोड़ा ਜਿਹਦਾ ਕੋਸ਼ਾਨ ਪਛਾਤੇ ਵਿਅਕਤੀਆਂ ਵੱਲੋਂ ਗੋਲੀ ਮਾਰ ਕੇ ਹੱਤਿਆ ਕੀਤੀ ਗਈ ਸੀ ਉਦੇ ਸੰਬੰਧੀ ਸਾਡੀ ਪੁਲਿਸ ਉਸੇ ਦਿਨ ਤੋਂ ਮੁਸਤੈਦ ਸੀ ਬਿਲਕੁਲ ਸਾਡੀਆਂ ਟੀਮਾਂ ਉਸ ਦਿਨ ਤੋਂ ਲਗਾਤਾਰ ਵਰਕ ਕਰ ਰਹੀਆਂ ਸੀ ਤੇ ਜਿਸ ਦੇ ਵਿੱਚ ਉਹ ਬੰਦੇ ਤਾਂ ਆਇਡੈਂਟੀਫਾਈ ਕੀਤੇ ਸੀਗੇ ਜਿਹੜੇ ਦੋ ਜਾਣੇ ਸੀਗੇ ਇੱਕ ਬਾਦਲ ਸੀ ਤੇ ਇੱਕ ਉਸ ਦੇ ਨਾਲ ਦਾ ਸਾਥੀ ਜਿਹੜਾ ਆਇਡੈਂਟੀਫਾਈਡ ਹੈ ਸਾਨੂੰ ਪਰ ਇੱਥੇ ਇਨਵੈਸਟੀਗੇਸ਼ਨ ਦੇ ਕੁਝ ਕਰਦਾ ਕਰਕੇ ਸੀ ਉਹਦਾ ਨਾਂ ਨਹੀਂ ਮੈਂ ਕਹਿ ਰਿਹਾ ਤੇ ਉਹਦੇ ਉਹ ਤਾਂ ਹੋ ਗਿਆ ਸੀਗਾ ਤੇ ਇਹਨਾਂ ਦੇ ਨਾਲ ਦੇ ਸਾਨੂੰ ਗ੍ਰਿਫਤਾਰ ਹੋਣ ਜਿਹੜੇ ਇਹਨਾਂ ਮੇਨ ਕਾਂਸਪੀਰੇਟਰ ਸੀ ਜਿਨ੍ਹਾਂ ਨੇ ਬਹਿ ਕੇ ਇਹਨਾਂ ਸਾਰਿਆਂ ਨੇ ਕਾਂਸਪੀਰੇਸੀ ਕੀਤੀ ਉਹ ਉਹਦੀ ਹੱਤਿਆ ਕਰਨ ਸੰਬੰਧੀ ਇਹਨਾਂ ਦੀ ਨਵੀਨ अरोड़ा ਜੀ ਦੀ ਤੇ ਉਹ ਕਾਂਸਪੀਰੇਸੀ ਦੇ ਵਿੱਚ ਜਿਹੜੀ ਪਲੈਨਿੰਗ ਇਹਨਾਂ ਨੇ ਕੀਤੀ ਕਨਵ ਹਰਸ਼ ਬਾਦਲ ਤੇ ਜਤਨ ਕਾਲੀ ਤੇ ਇੱਕ ਜਿਹੜਾ ਸਾਥੀ ਇਹਨਾਂ ਦਾ ਸ਼ੂਟਰ ਜਿਹੜਾ ਉਹਦੇ ਵਿੱਚ ਸ਼ਾਮਲ ਸੀ ਇਹ ਹੱਤਿਆ ਦੇ ਵਿੱਚ ਉਹੋ ਵੀ ਜਿਹਦਾ ਅਸੀਂ ਨਾਂ ਹਜੇ ਤੁਹਾਨੂੰ ਮੈਂ 1-2 ਦਿਨ ਦੇ ਵਿੱਚ ਤੁਹਾਡੇ ਸਾਹਮਣੇ ਆ ਜੂਗਾ ਤੇ ਉਸ ਦੇ ਪਿੱਛੇ ਸਾਡੇ ਟੀਮਾਂ ਗਈਆਂ ਹੋਈਆਂ ਉਹਨੂੰ ਫੜ ਲਾਂਗੇ ਇਹਦੇ ਵਿੱਚ ਜਿਹੜਾ ਕਨਵ ਹੈ ਜਿਸ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ ਅੱਜ ਇਹ ਮੇਨ ਪਲੈਨਿੰਗ ਦੇ ਵਿੱਚ ਸੀ ਮੇਨ ਇਸ ਨੇ ਜਿਹੜੀ ਸਾਰੀ ਹੱਤਿਆ ਦੀ ਪਲੈਨਿੰਗ ਕੀਤੀ ਇਹ ਜਣੇ ਇਹ ਕਨਵ ਹਰਸ਼ ਬਾਦਲ ਜਤਨ ਕਾਲੀ ਇਹ ਸਾਰੇ ਜਣੇ ਅਤੇ ਇਹਨਾਂ ਦਾ ਇੱਕ ਸਾਥੀ ਇਹਨਾਂ ਨੇ ਇਸ ਦੀ ਪਲੈਨਿੰਗ ਕਰਕੇ ਇਹ ਵੈਪਨ ਵੀ ਪ੍ਰਕure ਕਰਕੇ ਲਿਆ ਯੂਪੀ ਤੋਂ ਉੱਥੇ ਵੀ ਇਹ ਦੋ ਵਾਰ ਗਏ ਇੱਕ ਵਾਰ ਇਹਨਾਂ ਨੂੰ ਵੈਪਨ ਨਹੀਂ ਮਿਲਿਆ ਦੂਜੀ ਵਾਰੀ ਜਾ ਕੇ ਵੈਪਨ ਲੈ ਕੇ ਆਏ ਇਹਨਾਂ ਨੇ ਰੈਕੀ ਕੀਤੀ 13 ਤਰੀਕ ਨੂੰ ਜਿਦੇ ਵਿੱਚ ਕਨਵ ਵੀ ਸ਼ਾਮਲ ਸੀ ਹਰਸ਼ ਬਾਦਲ ਤੇ ਜਤਨ ਕਾਲੀ ਇਹਨਾਂ ਨੇ ਉਦੋਂ ਵੀ ਰੈਕੀ ਸਾਰੇ ਉਸ ਇਲਾਕੇ ਦੀ ਕੀਤੀ ਤੇ ਪੋਸੀਬਲ ਵੀ ਕਿੱਥੇ ਇਹ ਉਸ ਤੇ ਅਟੈਕ ਕਰ ਸਕਦੇ ਉਹ ਇਹਨਾਂ ਨੇ ਦੇਖਿਆ ਤੇ ਇਹਦੇ ਵਿੱਚ ਜਿਹੜਾ ਇਹਨਾਂ ਨੂੰ ਮੇਨ ਇਹਨਾਂ ਨੂੰ ਇਸ ਚੀਜ਼ ਬਾਰੇ ਕਹਿ ਰਿਆ ਸੀਗਾ ਉਹ ਜਤਨ ਕਾਲੀ ਸੀ ਵੀ ਆਪਾਂ ਇਹ ਕੰਮ ਕਰੀਏ ਖਬਰ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਨਾਲ ਜੁੜੀ ਹੈ ਲਾਰੈਂਸ ਬਿਸ਼ਨੋਈ ਨੂੰ ਵੱਡਾ ਝਟਕਾ ਲੱਗਿਆ ਹੈ ਇੰਟਰਨੈਸ਼ਨਲ ਲੈਵਲ ਤੇ ਲਾਰੈਂਸ ਬਿਸ਼ਨੋਈ ਦਾ ਕੰਮ ਸੰਭਲਣ ਵਾਲਾ ਉਸ ਦਾ ਭਰਾ ਅਨਮੋਲ ਬਿਸ਼ਨੋਈ ਨੂੰ ਹਣ ਐਨਆਈਏ ਨੇ ਗ੍ਰਿਫਤ ਵਿੱਚ ਲੈ ਲਿਆ ਹੈ ਐਨਆਈਏ ਨੇ 11 ਦਿਨ ਦਾ ਰਿਮਾਂਡ ਹਾਸਲ ਕਰ ਲਿਆ ਹੈ ਕੋਰਟ ਦੇ ਵਿੱਚੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਨਮੋਲ ਬਿਸ਼ਨੋਈ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਉਸ ਤੋਂ 11 ਦਿਨ ਦਾ ਰਿਮਾਂਡ ਐਨਆਈਏ ਨੇ ਕੋਰਟ ਵਿੱਚੋਂ ਹਾਸਲ ਕਰ ਲਿਆ ਹੈ ਤਾਂ ਕਿਤੇ ਨਾ ਕਿਤੇ ਸਿੱਧੂ ਮੂਸੇਵਾਲਾ ਕੇਸ ਤੇ ਨਾਲ ਦੀ ਨਾਲ ਬਾਬਾ ਸਦੀਕੀ ਜਿਹੜਾ ਮਰਡਰ ਕੇਸ ਸੀ ਤਾਂ ਉਸ ਦੇ ਵਿੱਚ ਕੁਝ ਖੁਲਾਸੇ ਹੋ ਸਕਦੇ ਨੇ ਐਨਆਈਏ ਨੂੰ ਰਿਮਾਂਡ ਵਿੱਚ ਕੀ ਕੁਝ ਜਾਣਕਾਰੀ ਮਿਲਦੀ ਹੈ ਅੱਗੇ ਵਕਤ ਨਾਲ ਪਤਾ ਲੱਗੇਗਾ ਸਾਡੇ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਅੱਜ ਦੀਆਂ ਖਬਰਾਂ ਵਿੱਚ ਐਨਾ ਹੀ ਜਾਣ ਤੋਂ ਪਹਿਲਾਂ ਇੱਕ ਰਿਕਵੈਸਟ ਹੈ ਵੀਡੀਓ ਨੂੰ ਲਾਈਕ ਕਰ ਦੇਵੋ